ਗਣਤੰਤਰ ਦਿਵਸ ਮੌਕੇ ਅੰਮ੍ਰਿਤਸਰ ਵਿਰਾਸਤੀ ਮਾਰਗ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਤੋੜਨ ਦਾ ਮਾਮਲਾ ਲਗਾਤਾਰ ਹੀ ਤੂਲ ਫੜਦਾ ਦਿਖਾਈ ਦੇ ਰਿਹਾ ਹੈ ਅਤੇ ਦੇਰ ਸ਼ਾਮ ਕੈਬਨਿਟ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਅਤੇ ਉਹਨਾਂ ਦੇ ਕੈਬਨਿਟ ਸਾਥੀ ਅਮਨ ਅਰੋੜਾ, ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਈਟੀਓ ਅਤੇ ਹੋਰ ਕਈ ਆਪ ਲੀਡਰਾਂ ਨੇ ਵਿਰਾਸਤੀ ਮਾਰਗ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿੱਤਾ ਅਤੇ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਤਿਮਾ ਤੇ ਫੁੱਲ ਚੜਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਨੇ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਤੁਰੰਤ ਹਰਕਤ 'ਚ ਆਉਂਦਿਆਂ ਆਰੋਪੀ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ।
ਕੱਲ ਦੇ ਦਿਨ ਛੱਬੀ ਜਨਵਰੀ ਨੂੰ ਦੇਸ਼ ਦਾ ਸੰਵਿਧਾਨ ਲਾਗੂ ਹੁੰਦਾਗਾ ਔਰ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਦੀ ਪਵਿੱਤਰ ਨਗਰੀ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨ ਦਾ ਯਤਨ ਕੀਤਾ ਜਾਂਦਾਗਾ। ਇਹ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜੀ ਆ, ਕਿਉਂਕਿ ਪਿਛਲੇ ਦਿਨੀ ਪੂਰਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਦੇ ਉੱਚ ਪੱਧਰੀ ਨੇਤਾਵਾਂ ਵੱਲੋਂ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਵੱਲੋਂ ਕਿਸ ਤਰ੍ਹਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਪ੍ਰਤੀ ਆਪੱਤੀਜਨਕ ਟਿੱਪਣੀਆਂ ਕੀਤੀਆਂ ਗਈਆਂ ਸੀ, ਕਿਸ ਤਰ੍ਹਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭਾਸ਼ਣ ਦਿੱਤਾ ਗਿਆ ਸੀ। ਸੋ ਮੈਂ ਸਮਝਦਾ ਦੇਸ਼ ਦੇ ਅੰਦਰ ਨਫ਼ਰਤ ਫੈਲਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀਗਾ, ਉਹਦਾ ਕਿਤੇ ਨਾ ਕਿਤੇ ਅਸਰ ਦਿਖਾਈ ਦਿੰਦਾਗਾ। ਪਰ ਲੇਕਿਨ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਤੁਰੰਤ ਕਾਰਵਾਈ ਕਰਦਿਆਂ ਔਰ ਦੋ ਸਾਥੀ ਜਿਹੜੇ ਇੱਥੇ ਸਾਡੇ ਇੱਥੇ ਸਾਥੀ ਸੀ, ਉਹਨਾਂ ਨੇ ਫੜ ਕੇ ਤੁਰੰਤ ਉਸ ਦੋਸ਼ੀ ਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾਗਾ। ਜਾਂਚ ਚੱਲ ਰਹੀ ਆ ਔਰ ਜਾਂਚ ਦੇ ਅੰਦਰ ਜਿਹੜਾ ਵੀ ਕ੍ਰਿਮੀਨਲ ਕੰਸਪੀਰੇਸੀ ਜਿਹਨੇ ਕੀਤੀ ਆ, ਜਿਹਨੇ ਵੀ ਸਾਡੇ ਪੰਜਾਬ ਦੀ ਸ਼ਾਂਤੀ ਭੰਗ ਕਰਨ ਦਾ ਯਤਨ ਕੀਤਾ, ਜਿਹਨੇ ਵੀ ਆਪਸੀ ਭਾਈਚਾਰੇ ਨੂੰ ਲੜਾਉਣ ਦਾ ਯਤਨ ਕੀਤਾ, ਉਹਦੇ ਖਿਲਾਫ ਡਟ ਕੇ ਕਾਰਵਾਈ ਹੋਊ। ਕਿਸੇ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਉਹ ਪੀਰਾਂ ਫਕੀਰਾਂ ਦੀ ਧਰਤੀ ਆ, ਪੰਜਾਬ ਸਾਡੇ ਗੁਰੂਆਂ ਦੀ ਧਰਤੀ ਆ। ਇੱਥੇ ਨਫ਼ਰਤ ਦੇ ਬੀਜ ਜਿਹੜੇ ਉਹ ਉੱਗ ਨਹੀਂ ਸਕਦੇ। ਪੰਜਾਬ ਦੇ ਅੰਦਰ ਨਫ਼ਰਤ ਦੇ ਬੀਜ ਜਿਹੜੇ ਕੋਈ ਵੀ, ਚਾਹੇ ਉਹ ਪੋਲੀਟੀਕਲ ਪਾਰਟੀ ਆ ਜਾਂ ਗੈਰ ਪੋਲੀਟੀਕਲ ਪਾਰਟੀ ਆ, ਜਿਹੜਾ ਵੀ ਪੰਜਾਬ ਦੇ ਅੰਦਰ ਨਫ਼ਰਤ ਦੇ ਬੀਜ ਬੀਜਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਉਹਨੂੰ ਮੂੰਹ ਤੋੜ ਜਵਾਬ ਦਿੰਦਾਗਾ। ਸੋ ਨਫ਼ਰਤ ਦੇ ਬੀਜ ਜਿਹੜੇ ਨੇ ਉਹ ਪੰਜਾਬ 'ਚ ਵੱਡੇ ਨਹੀਂ ਹੋ ਸਕਦੇ। ਸੋ ਅਸੀਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਅੱਜ ਦੋਸ਼ੀ ਦਾ ਚਾਰ ਦਿਨ ਦਾ ਰਿਮਾਂਡ ਜਿਹੜਾ ਉਹ ਮਿਲਿਆ ਗਿਆ। ਕੱਲ ਤੁਰੰਤ ਕਾਰਵਾਈ ਹੋਈ ਸੀ, ਤੁਰੰਤ ਐਫ ਆਈ ਆਰ ਦਰਜ ਹੋਈ ਸੀਗੀ, ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ ਗਿਆ। ਸੋ ਰਿਮਾਂਡ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਵੀ ਕੋਈ ਹੋਰ ਦੋਸ਼ੀ ਪਿੱਛੇ ਹੋਊਗਾ ਜਾਂ ਜਿਹੜਾ ਵੀ ਕੋਈ ਸਾਜ਼ਿਸ਼ ਘਾੜਾ ਪਿੱਛੇ ਹੋਊਗਾ, ਜਿਹਨੇ ਸਾਜ਼ਿਸ਼ ਰਚੀ ਆ, ਜਿਹਨੇ ਮੈਂ ਸਮਝਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕਰਨ ਦਾ ਯਤਨ ਕੀਤਾਗਾ, ਉਹਨਾਂ ਨੂੰ ਮਿਸਾਲੀ ਸਜ਼ਾ ਪੰਜਾਬ ਦੇ ਅੰਦਰ ਦੇਵਾਂਗੇ, ਕਿਉਂਕਿ ਮੈਂ ਸਮਝਦਾ ਇਹ ਆਪਸੀ ਭਾਈਚਾਰੇ ਨੂੰ ਲੜਾਉਣ ਦਾ ਯਤਨ ਆ, ਪੰਜਾਬ ਦੇ ਲੋਕਾਂ ਦੇ ਵਿੱਚ ਵਖਰੇਵਾਂ ਪੈਦਾ ਕਰਨ ਦਾ ਯਤਨ ਸੀਗਾ। ਸੋ ਅਸੀਂ ਇਹਦਾ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੂੰਹ ਤੋੜ ਜਵਾਬ ਦੇਵਾਂਗੇ।
ਵਿਰੋਧੀ ਪਾਰਟੀਆਂ ਵੱਲੋਂ ਕੱਲ ਜਦੋਂ ਖੰਡਿਤ ਬੇਅਦਬੀ ਖੰਡਿਤ ਕੀਤੀ ਗਈ, ਉਸ ਤੋਂ ਬਾਅਦ ਕਿਹਾ ਗਿਆ ਕਿ ਸੱਤਾ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਮੈਂ ਉਹੀ ਕਹਿ ਰਿਹਾ ਕਿ ਗੁਰੂ ਕੀ ਨਗਰੀ, ਪਵਿੱਤਰ ਨਗਰੀ, ਜਿੱਥੇ ਹਰਮੰਦਰ ਸਾਹਿਬ ਦੇ ਬਿਲਕੁਲ ਨੇੜੇ ਇਸ ਘਟਨਾ ਨੂੰ ਅੰਜਾਮ ਦੇਣ ਦਾ ਯਤਨ ਕਰਨ ਦਾ ਮਤਲਬ ਇਹ ਆ ਕਿ ਪੰਜਾਬ ਦੇ ਅੰਦਰ ਆਪਸੀ ਭਾਈਚਾਰਾ ਨੂੰ ਲੜਾਉਣ ਦਾ ਯਤਨ ਕਰਨਾ। ਪਰ ਲੇਕਿਨ ਪੰਜਾਬ ਦੇ ਜਿਹੜੀ ਧਰਤੀ ਆ, ਉਹ ਅੱਜ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਇੱਕ ਮੁੱਠਤਾ ਦਾ ਸੰਦੇਸ਼ ਦਿੰਦੀ ਆ, ਏਕਤਾ ਦਾ ਸੰਦੇਸ਼ ਦਿੰਦੀ ਆ। ਕਦੇ ਵੀ ਇੱਥੇ ਆਪਸੀ ਨਫ਼ਰਤ ਪੈਦਾ ਨਹੀਂ ਹੋਈ ਹੈਗੀ। ਆਪਸੀ ਭਾਈਚਾਰਾ, ਕੋਈ ਵੀ ਭਾਈਚਾਰਾ, ਸਾਰੇ ਭਾਈਚਾਰੇ ਹਮੇਸ਼ਾ ਇਕੱਠੇ ਰਹੇ ਨੇਗੇ। ਸੋ ਅੱਜ ਵੀ ਇਕੱਠੇ ਨੇ, ਅੱਗੇ ਨੂੰ ਵੀ ਇਕੱਠੇ ਨੇਗੇ। ਜਿਹੜਾ ਵੀ ਕੋਈ ਸ਼ਾਂਤੀ ਭੰਗ ਕਰਨ ਦਾ ਯਤਨ ਕਰੂਗਾ, ਉਹਨੂੰ ਮੂੰਹ ਤੋੜ ਜਵਾਬ ਮਿਲੂਗਾ।
ਕਿਹੜੀਆਂ ਤਾਕਤਾਂ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੀਆਂ ਜੀ?
ਦੇਖੋ, ਜਿਹੜੀਆਂ ਵੀ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਯਤਨ ਕਰਨਗੀਆਂ, ਸਰਕਾਰ ਵੱਲੋਂ ਨੂੰ ਸਖਤ ਮੈਸੇਜ ਆਊਗਾ, ਸਖਤ ਸੰਦੇਸ਼ ਦੇ ਰਹੇ ਹਾਂਗੇ ਕਿ ਬਿਲਕੁਲ ਠੋਕ ਕੇ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊ। ਬਹੁਤ ਬਹੁਤ
ਵਿਰੋਧੀ ਪਾਰਟੀਆਂ ਵੱਲੋਂ ਕਿਹਾ ਗਿਆ ਸੀ
ਸਿਆਸਤ ਹੋ ਰਹੀ ਆ।
ਲੋਕਾਂ ਨੂੰ ਇਹੀ ਆ ਕਿ ਸਾਰੇ ਸ਼ਾਂਤੀ ਬਣਾ ਕੇ ਰੱਖਣ। ਅਸੀਂ ਦੋਸ਼ੀ ਜਿਹੜਾ ਉਹ ਬਿਲਕੁਲ ਫੜ ਲਿਆਗਾ, ਦੋਸ਼ੀ ਦੇ ਖਿਲਾਫ ਕਾਰਵਾਈ ਹੋ ਚੁੱਕੀ ਆ, ਉਹਨੂੰ ਜਿਹੜਾ ਜੱਜ ਸਾਹਿਬਾਨ ਵੱਲੋਂ, ਕੋਰਟ ਵੱਲੋਂ ਚਾਰ ਦਿਨ ਦਾ ਰਿਮਾਂਡ ਮਿਲਿਆਗਾ। ਸੋ ਅੱਗੇ ਇਨਵੈਸਟੀਗੇਸ਼ਨ ਚੱਲਦੀ ਆ, ਜਿਵੇਂ ਜਿਵੇਂ ਇਨਵੈਸਟੀਗੇਸ਼ਨ ਹੁੰਦੀ ਜਾਊਗੀ, ਅਸੀਂ ਤੁਹਾਡੇ ਸਾਹਮਣੇ ਤੱਥ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਜਾਵਾਂਗੇ। ਧੰਨਵਾਦ।
ਵੱਡੇ ਵੀਰ ਔਰ ਸਾਡੇ ਕੈਬਨਿਟ ਦੇ ਸਾਥੀ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਦੱਸਿਆ, ਇਹ ਅੰਮ੍ਰਿਤਸਰ ਦੀ ਗੁਰੂ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ, ਉਸ ਧਰਤੀ ਦੀ ਦਹਿਲੀਜ਼ ਤੇ ਖੜੇ ਹਾਂ ਆਪਾਂ, ਦਰਬਾਰ ਸਾਹਿਬ ਦੇ ਦਹਿਲੀਜ਼ ਦੇ ਉੱਪਰ, ਜਿੱਥੇ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ, ਜਾਤਾਂ ਪਾਤਾਂ ਨੂੰ ਗੁਰੂ ਸਾਹਿਬ ਨੇ ਖਤਮ ਕਰਨ ਦਾ ਯਤਨ ਹੈ ਜਿਹੜਾ ਜਿੱਥੋਂ ਸ਼ੁਰੂ ਕੀਤਾ ਸੀਗਾ, ਤੇ ਉੱਥੇ ਉਸ ਦਹਿਲੀਜ਼ ਦੇ ਉੱਪਰ ਇੱਕ ਸ਼ਰਾਰਤੀ ਅਨਸਰ ਵੱਲੋਂ ਕੱਲ ਜਿਹੋ ਜਿਹਾ ਮੰਦਭਾਗਾ, ਅਨਫੋਰਚੂਨੇਟ, ਨਿੰਦਣਯੋਗ ਕਾਰਾ ਕੀਤਾ ਗਿਆ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਅੰਬੇਦਕਰ ਜੀ ਦੇ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ ਹੈ, ਮੈਂ ਸਮਝਦਾ ਕਿ ਬਹੁਤ ਨਿੰਦਣਯੋਗ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਉਹ ਮਹਾਨ ਸੰਸਥਾ ਸੀਗੇ ਆਪਣੇ ਆਪ ਦੇ ਵਿੱਚ, ਜਿਨ੍ਹਾਂ ਨੇ ਦੁਨੀਆ ਦਾ ਸਭ ਤੋਂ ਵੱਡਾ, ਮਜ਼ਬੂਤ ਤੇ ਆਪਸੀ ਭਾਈਚਾਰਕ ਵਾਲਾ, ਸਾਂਝ ਵਾਲਾ ਔਰ ਇਕੁਐਲਿਟੀ ਵਾਲਾ, ਬਰਾਬਰਤਾ ਵਾਲਾ ਸੰਵਿਧਾਨ ਹੈ ਜਿਹੜਾ ਉਹ ਲਿਖ ਕੇ ਦੇਸ਼ ਭਾਰਤ ਨੂੰ ਦੁਨੀਆ ਦਾ ਸਭ ਤੋਂ ਗਣਤੰਤਰ ਵੱਡਾ ਵੱਡਾ ਗਣਤੰਤਰ ਹੈ ਜਿਹੜਾ, ਵੱਡੀ ਡੈਮੋਕ੍ਰੇਸੀ ਹੈ ਜਿਹੜੀ, ਉਹ ਬਣਾਇਆ। ਤੇ ਅੱਜ ਵੀ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਚਰਚਾ ਤੇ ਉਹਨੂੰ ਕਾਪੀ ਕਰਨ ਦਾ ਯਤਨ ਜਿਹੜਾ ਪੂਰੀ ਦੁਨੀਆ ਕਰਦੀ ਹੈ। ਸੋ ਉਹਨਾਂ ਦੇ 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 ਸਟੈਚੂ ਦੇ ਨਾਲ ਇਹੋ ਜਿਹੀ ਛੇੜਖਾਨੀ ਕਰਨੀ, ਉਹਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕਰਨਾ, ਇਹ ਬਹੁਤ ਨਿੰਦਣਯੋਗ ਹੈ, ਮੰਦਭਾਗਾ, ਅਨਫੋਰਚੂਨੇਟ ਹੈ। ਪੰਜਾਬ ਸਰਕਾਰ ਇਸ ਦੀ, ਆਮ ਆਦਮੀ ਪਾਰਟੀ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੀ ਹੈ। ਉਹ ਜਿਹੜਾ ਸ਼ਰਾਰਤੀ ਅਨਸਰ ਸੀ, ਉਹ ਉਸੇ ਮੌਕੇ ਹੀ ਇੱਥੋਂ ਦੇ ਹੀ ਸਾਥੀਆਂ ਨੇ ਔਰ ਪ੍ਰਸ਼ਾਸਨ ਨੇ ਉਹਨੂੰ ਫੜ ਕੇ ਫੜ ਲਿਆ। ਉਹਦੇ ਉੱਪਰ ਕਾਰਵਾਈ ਜਿਹੜੀ ਸਖਤ ਤੋਂ ਸਖਤ ਜਿਹੜੀ ਉਹ ਕੀਤੀ ਜਾਏਗੀ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਦੀ ਵੀ ਸ਼ਹਿ ਦੇ ਉੱਪਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹਰਗਿਜ਼ ਨਹੀਂ ਦਿੱਤੀ ਜਾਏਗੀ।
ਅਮਨ ਅਮਨ ਜੀ, ਜਿਹੜੀ ਜਗ੍ਹਾ ਔਰ ਦਿਨ ਚੁਣਿਆ ਗਿਆ, ਤੁਹਾਨੂੰ ਲੱਗਦਾ ਨਹੀਂ ਕੋਈ ਸਾਜ਼ਿਸ਼ ਵਾਲੇ ਪਾਸੇ ਇਸ਼ਾਰਾ ਕਰ?
ਸਾਜ਼ਿਸ਼ ਦੇਖੋ ਇਸ ਤਰ੍ਹਾਂ ਹੈ ਕਿ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ ਕਿ ਕੋਈ ਨਾ ਕੋਈ ਸਾਜ਼ਿਸ਼। ਛੱਬੀ ਜਨਵਰੀ ਦਾ ਦਿਨ ਜਿਹੜਾ ਕਿ ਇਕੱਲੇ ਮੁਲਕ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਭਾਰਤੀ ਬੈਠੇ ਨੇ ਉਹਨੂੰ ਮਨਾਇਆ ਜਾਂਦਾ, ਤੇ ਉਸ ਦਿਨ ਇਹੋ ਜਿਹੀ ਸ਼ਰਾਰਤ ਕਰਨਾ, ਇਹ ਮੈਂ ਸਮਝਦਾ ਕਿ ਕੋਈ ਨਾ ਕਿਸੇ ਨਾ ਕਿਸੇ ਵੱਡੀ ਕਨਸਪੀਰੇਸੀ ਦਾ ਇਹ ਸ਼ਰਾਰਤ ਦਾ ਹਿੱਸਾ ਹੈ। ਕੱਲੀ ਕੱਲੀ ਉਹਦੀ ਪਰਤ ਹੈ ਜਿਹੜੀ ਉਹ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਉਹਨੂੰ ਉਹਨੂੰ ਖੰਗਾਲੇਗੀ ਤੇ ਜਿਹੜਾ ਕਿਸੇ ਇਸ ਕੰਮ ਦੇ ਵਿੱਚ ਥੋੜਾ ਜਿੰਨਾ ਵੀ ਦੋਸ਼ੀ ਹੋਇਆ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਪਰ ਕਾਂਗਰਸ ਲਾਅ ਐਂਡ ਆਰਡਰ ਨੂੰ ਲੈ ਕੇ ਕਾਂਗਰਸ ਲਗਾਤਾਰ ਨਿਸ਼ਾਨੇ ਸਾਧ ਰਹੀ ਆਮ ਆਦਮੀ ਪਾਰਟੀ ਤੇ, ਥਾਣੇ ਤੇ ਜੋ ਹਮਲੇ ਹੋ ਰਹੇ ਨੇ, ਉਸ ਤੋਂ ਬਾਅਦ ਇਹ ਜਿਹੜਾ ਹੋਇਆ ਹੈ।
ਚਲੋ ਦੇਖੋ ਜੇ ਦੇਖੋ ਦੇਖੋ ਇਸ ਤਰ੍ਹਾਂ ਦੇਖੋ ਇਸ ਤਰ੍ਹਾਂ ਕਿ ਜੇ ਕਾਂਗਰਸ ਪਾਰਟੀ ਇਸ ਮੰਦਭਾਗੇ ਕਾਰੇ ਦੇ ਵਿੱਚ ਵੀ ਜੇ ਆਪਦੀ ਰਾਜਨੀਤੀ ਕਰਨੀ ਚਾਹੁੰਦੇ ਨੇ ਤੇ ਇਹ ਤਾਂ ਉਹਨਾਂ ਦੀ ਛੋਟੀ ਸੋਚ ਹੈ ਨਾ ਜੀ। ਸੋ ਇਸ ਕਰਕੇ ਮੈਂ ਉਹਨਾਂ ਦੀ ਸੋਚ ਬਾਰੇ ਕੀ ਕਹਿ ਸਕਦਾ।
ਪ੍ਰਤਾਪ।
ਆਓ ਜੀ।